ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class twenty-four ਵਿੱਚ। ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਆਨਸਰ ਕੀ ਹੈ Punjab Police Constable ਦੋ ਹਜ਼ਾਰ ਪੱਚੀ, ਉਹ ਆਊਟ ਹੋ ਚੁੱਕੀ ਹੈ। ਸਾਰਿਆਂ ਨੂੰ ਪਤਾ ਹੀ ਹੈ, ਸਾਰਿਆਂ ਨੇ ਆਪਣੇ ਆਪਣੇ ਨੰਬਰ ਜੋੜ ਲਏ ਹੋਣੇ, ਪਤਾ ਲੱਗ ਗਿਆ ਹੋਣਾ ਕਿ ਕਿਸ ਦੇ ਕਿੰਨੇ ਨੰਬਰ ਬਣ ਰਹੇ ਨੇ। ਤਾਂ ਮੈਂ ਇੱਕ ਸਲਾਹ ਦੇਣਾ ਚਾਹਾਂਗਾ, ਜਿੰਨਾ ਵੀ ਚਾਹੇ ਜਨਰਲ ਕੈਟਾਗਰੀ ਦੀ ਗੱਲ ਕਰੀਏ ਆਪਾਂ, ਜੇਕਰ ਜਨਰਲ ਕੈਟਾਗਰੀ ਦਾ ਜੋ ਬੱਚਾ ਹੈ ਉਹਦੀ ਜੋ ਨੰਬਰ ਹੈ ਉਹ ਸਤੱਤਰ ਅਠੱਤਰ ਦੇ ਕਰੀਬ ਬਣ ਰਹੇ ਨੇ, ਤਾਂ ਉਹ ਆਪਣਾ ਜੋ ਫਿਜ਼ੀਕਲ ਦੀ ਤਿਆਰੀ ਸ਼ੁਰੂ ਕਰ ਦਿਓ। ਅਤੇ ਜੇਕਰ ਬੀ ਸੀ ਦੀ ਗੱਲ ਕਰੀਏ, ਜੇ ਉਹਨਾਂ ਦੇ ਨੰਬਰ ਪਚੱਤਰ ਦੇ ਨੇੜੇ ਤੇੜੇ ਬਣ ਰਹੇ ਨੇ, ਤਾਂ ਉਹ ਆਪਣਾ ਫਿਜ਼ੀਕਲ ਦੀ ਤਿਆਰੀ ਸ਼ੁਰੂ ਕਰ ਦਿਓ। ਕਿਉਂਕਿ ਦੋਸਤੋ, ਜੋ ਵੀ ਨਵੇਂ ਬੱਚੇ ਨੇ, ਹੁਣ ਕੁਝ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਪਤਾ ਵੀ ਮੇਰੇ ਨੰਬਰ ਇੰਨੇ ਬਣ ਰਹੇ ਨੇ, ਪਰ ਉਹ ਕੀ ਹੈ, ਉਹ ਆਪਣੀ ਤਿਆਰੀ ਸ਼ੁਰੂ ਨਹੀਂ ਕਰ ਰਹੇ। ਤਾਂ ਦੋਸਤੋ, ਆਪਣੀ ਤਿਆਰੀ ਸ਼ੁਰੂ ਕਰ ਦਿਓ। ਅਤੇ ਇੱਕ ਗੱਲ ਹੋਰ, ਜੋ ਵੀ ਨਵਾਂ ਬੱਚਾ ਹੈ ਜਿਹਨੇ ਪਹਿਲਾਂ ਰੇਸ ਨਹੀਂ ਲਾਈ ਕਦੇ, ਉਹਨਾਂ ਨੂੰ ਮੈਂ ਇੱਕ ਸਲਾਹ ਦੇਵਾਂਗਾ ਕਿ ਜਦੋਂ ਤੁਸੀਂ ਆਪਣੀ ਰਨਿੰਗ ਸਟਾਰਟ ਕਰਦੇ ਹੋ, ਪਹਿਲੀ ਗੱਲ ਤਾਂ ਇਹ ਕਿ ਸੁਬਹ ਤੁਸੀਂ ਕੀ ਕਰਿਆ ਕਰੋ, ਇੱਕ ਲੌਂਗ ਰਨਿੰਗ ਕਰ ਕਰਿਆ ਕਰੋ, ਘੱਟੋ ਘੱਟ ਤਿੰਨ ਕਿਲੋਮੀਟਰ ਦੀ, ਸਲੋ ਸਲੋ ਕਰਿਆ ਕਰੋ, ਠੀਕ ਹੈ ਜੀ। ਪਹਿਲੇ ਦਿਨ ਹੀ ਜ਼ੋਰ ਨਾ ਲਾਇਓ, ਕਿਉਂਕਿ ਫਿਰ ਤੁਹਾਡਾ ਸਰੀਰ ਜ਼ਿਆਦਾ ਦੁਖੂਗਾ। ਉਸ ਤੋਂ ਬਾਅਦ ਜੇਕਰ ਸ਼ਾਮ ਦੀ ਗੱਲ ਕਰੀਏ ਤਾਂ ਸ਼ਾਮ ਨੂੰ ਤੁਸੀਂ ਜੇਕਰ ਗਰਾਊਂਡ ਹੈ ਤਾਂ ਦੋ ਤਿੰਨ ਚਾਰ ਚੱਕਰ ਲਗਾ ਕੇ ਉਸ ਤੋਂ ਬਾਅਦ ਜਿੰਨੀਆਂ ਤੁਸੀਂ ਸਪਰਿੰਟਾਂ ਲਾਓਗੇ, ਜਿੰਨੀਆਂ ਸਪਰਿੰਟਾਂ ਲਾਓਗੇ ਤੁਸੀਂ, ਓਨਾ ਤੁਹਾਨੂੰ ਬੈਨੀਫਿਟ ਹੈ। ਕਿਉਂਕਿ ਇਹ ਐ ਨਹੀਂ ਪਤਾ ਟੀ ਸੀ ਐਸ ਕਦੋਂ ਆਪਾਂ ਨੂੰ ਡੇਟ ਦੇ ਦੇ ਕਿ ਇਸ ਦਿਨ ਤੁਹਾਡਾ ਫਿਜ਼ੀਕਲ ਹੈ, ਫਿਰ ਆਪਾਂ ਨੂੰ ਮੌਕੇ 'ਤੇ ਤਿਆਰੀ ਕਰਨੀ ਔਖੀ ਹੋ ਜੂਗੀ। ਇਸ ਕਰਕੇ ਸਪਰਿੰਟਾਂ ਡੇਲੀ ਸਵੇਰ ਸ਼ਾਮ ਸਪਰਿੰਟਾਂ ਜ਼ਰੂਰ ਲਾਇਆ ਕਰੋ। ਰਨਿੰਗ ਕਰਨ ਤੋਂ ਬਾਅਦ ਸਪਰਿੰਟਾਂ ਹੀ ਆਪਣਾ ਜੋ ਹੈ ਸਟੈਮਿਨਾ ਵਧਾਉਣਗੀਆਂ ਔਰ ਸਪਰਿੰਟਾਂ ਨਾਲ ਹੀ ਆਪਣਾ ਜੋ ਕੀ ਹੈ ਆਪਣਾ ਇਹ ਜੋ ਰਨਿੰਗ ਹੈ ਆਪਾਂ ਕੰਪਲੀਟ ਕਰ ਸਕਦੇ ਹਾਂ। ਤਾਂ ਦੋਸਤੋ, ਮੇਰੀ ਤਾਂ ਇਹੋ ਸਲਾਹ ਹੈ ਕਿ ਜੋ ਵੀ ਬੱਚੇ ਜਿਨ੍ਹਾਂ ਨੂੰ ਲੱਗਦਾ ਕਿ ਮੇਰੇ ਨੰਬਰ ਇੰਨੇ ਬਣ ਰਹੇ ਨੇ, ਉਹ ਆਪਣੀ ਫਿਜ਼ੀਕਲ ਦੀ ਤਿਆਰੀ ਸ਼ੁਰੂ ਕਰ ਦਿਓ। ਤਾਂ ਦੋਸਤੋ, ਮੇਰਾ ਮੇਨ ਮੋਟਿਵ ਇਹ ਸੀ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਗੱਲ ਹੋਰ, ਜੋ ਬੱਚੇ ਤੁਹਾਨੂੰ ਪਤਾ ਹੈ ਕਿ ਜੇਲ੍ਹ ਵਾਰਡ ਦੀ ਜਿਹੜੀ ਪੋਸਟਾਂ ਉਹ ਵੀ ਮਤਲਬ ਅਨਾਉਂਸ ਹੋਣ ਵਾਲੀਆਂ ਨੇ, ਨੋਟੀਫਿਕੇਸ਼ਨ ਜਾਰੀ ਹੋਣ ਵਾਲਾ ਹੈ, ਤੇ ਉਹਨਾਂ ਲਈ ਜੋ ਵੀ ਤਿਆਰੀ ਕਰਨਾ ਚਾਹੁੰਦੇ ਨੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ 'ਤੇ ਆਪਾਂ ਕੀ ਹੈ ਜੇਲ੍ਹ ਵਾਰਡ ਦੇ ਲਈ ਵੀ ਆਪਾਂ ਕੀ ਹੈ ਉਹਦੀ ਤਿਆਰੀ ਕਰਵਾਵਾਂਗੇ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਆ ਕਰੋ, ਜਿਸ ਨਾਲ ਤੁਹਾਨੂੰ ਨਵੀਂ ਨਵੀਂ ਵੀਡੀਓ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।